ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹਨੂੰ ਪੂਰਾ ਸੁਣਿਓ ਜੀ ਅਤੇ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹ ਵੀ ਇਹ ਕੰਮ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਇਕੱਠੀਆਂ ਕਰ ਸਕਣ, ਇਹ ਨੇਕ ਕੰਮ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਪੁੰਨ ਕਮਾ ਸਕਣ, ਕਿਉਂਕਿ ਸਾਡੇ ਲਈ ਦੁਆਵਾਂ, ਅਸੀਸਾਂ, ਪੁੰਨ ਕਮਾਉਣੇ ਬਹੁਤ ਜ਼ਰੂਰੀ ਨੇ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁਆਵਾਂ ਅਸੀਸਾਂ ਇਕੱਠੀਆਂ ਹੋ ਜਾਂਦੀਆਂ ਨੇ, ਉਦੋਂ ਸਾਡੀ ਜ਼ਿੰਦਗੀ ਦੇ ਕਈ ਦੁੱਖ ਦਲਿੱਦਰ ਦੂਰ ਹੋਣੇ ਸ਼ੁਰੂ ਹੋ ਜਾਂਦੇ, ਸਾਡੀ ਜ਼ਿੰਦਗੀ ਦੀਆਂ ਕਈ ਰੁਕਾਵਟਾਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਇਹ ਦੁਆਵਾਂ ਅਸੀਸਾਂ ਕਮਾਉਣ ਦਾ ਮੌਕਾ ਏ, ਇਹਨੂੰ ਹੱਥੋਂ ਗਵਾਇਓ ਨਾ। ਆਪਾਂ ਸਾਰੇ ਜਾਣਦੇ ਹਾਂ ਕਿ ਕਿੰਨੀ ਗਰਮੀ ਦੇ ਦਿਨ ਚੱਲ ਰਹੇ ਆ ਅਤੇ ਇਹ ਗਰਮੀ ਦੇ ਨਾਲ ਧਰਤੀ ਦੇ ਸਭ ਜੀਆਂ ਦਾ ਬੁਰਾ ਹਾਲ ਹੋਇਆ ਪਿਆ ਏ, ਸਭ ਹਾਲੋਂ ਬੇਹਾਲ ਨੇ। ਅਤੇ ਇਹਨਾਂ ਗਰਮੀ ਦੇ ਦਿਨਾਂ ਦੇ ਵਿੱਚ ਹਰ ਜੀਵ ਦੀ ਸਭ ਤੋਂ ਮੁੱਖ ਲੋੜ ਆ ਪਾਣੀ। ਪੀਣ ਨੂੰ ਪਾਣੀ ਮਿਲ ਜਾਵੇ ਅਤੇ ਬੈਠਣ ਨੂੰ ਕੋਈ ਸਹੀ ਜਗ੍ਹਾ ਮਿਲ ਜਾਵੇ, ਠੰਡੀ ਥਾਂ ਮਿਲ ਜਾਵੇ, ਇੰਨੇ ਦੇ ਵਿੱਚ ਹੀ ਹਰ ਜੀਵ ਖੁਸ਼ ਹੋ ਜਾਂਦਾ ਏ। ਇੱਕ ਵੇਲੇ ਆਪਾਂ ਰੋਟੀ ਤੋਂ ਬਿਨਾਂ ਰਹਿ ਸਕਦੇ ਹਾਂ, ਪਰ ਪਾਣੀ ਤੋਂ ਬਿਨਾਂ ਨਹੀਂ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਤਾਂ ਪਾਣੀ ਤੋਂ ਬਿਨਾਂ ਇੱਕ ਪਲ ਵੀ ਗੁਜ਼ਾਰਾ ਨਹੀਂ। ਆਪਾਂ ਘਰੋਂ ਬਾਹਰ ਜਾਂਦੇ ਹਾਂ, ਭਲਾ ਪੰਜ ਦਸ ਮਿੰਟ ਦੇ ਲਈ ਜਾਈਏ, ਆਉਂਦਿਆਂ ਸਾਰ ਸਾਨੂੰ ਸਭ ਤੋਂ ਪਹਿਲਾਂ ਪਾਣੀ ਚਾਹੀਦਾ ਹੈ। ਅਸੀਂ ਆਪਣੀ ਮਰਜ਼ੀ ਦੇ ਮਾਲਕ ਹਾਂ, ਆਪਾਂ ਪਾਣੀ ਆਪ ਫੜ ਕੇ ਪੀ ਲੈਂਦੇ ਹਾਂ, ਕਿਸੇ ਤੋਂ ਮੰਗ ਵੀ ਸਕਦੇ ਹਾਂ, ਪਰ ਇਹ ਬੇਜ਼ਬਾਨੇ, ਇਹ ਸਾਡੇ ਤੇ ਡਿਪੈਂਡ ਨੇ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਇੰਨੀ ਧੁੱਪ ਦੇ ਨਾਲ ਤਾਂ ਟੋਭਿਆਂ ਛੱਪੜਾਂ ਦਾ ਪਾਣੀ ਵੀ ਸੁੱਕ ਜਾਂਦਾ ਹੈ, ਇਹ ਕਿੱਥੋਂ ਪੀਣ? ਅਤੇ ਜੇ ਕਿਤੇ ਮਿਲਦਾ ਵੀ ਆ, ਉਹ ਵੀ ਤਪਿਆ ਸੜਿਆ ਪਾਣੀ। ਇਸ ਕਰਕੇ ਨਾ ਇਹ ਪੁੰਨ ਕਮਾਉਣ ਦਾ ਵੇਲਾ ਏ। ਜੇਕਰ ਮਨ ਦੇ ਵਿੱਚ ਜਰਾ ਜਿੰਨਾ ਵੀ ਤਰਸ ਦਇਆ ਦੀ ਭਾਵਨਾ ਰੱਖਦੇ ਹੋ ਤਾਂ ਇਹਨਾਂ ਜੀਵਾਂ ਦਾ ਭਲਾ ਕਰੋ। ਆਪਣੇ ਘਰਾਂ ਦੇ ਵਿੱਚ, ਆਪਣੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਛੋਟੇ-ਛੋਟੇ ਬਰਤਨਾਂ ਦੇ ਵਿੱਚ ਪਾਣੀ ਪਾ ਕੇ ਰੱਖ ਦਿਓ, ਥੋੜ੍ਹਾ ਥੋੜ੍ਹਾ ਦਾਣਾ ਪਾਣੀ ਰੱਖ ਦਿਓ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਦਾਣਾ ਪਾਣੀ ਰੱਖੋ, ਪਸ਼ੂਆਂ ਨੂੰ ਚਾਰਾ ਪਾਓ, ਨਹੀਂ, ਜਿੰਨੇ ਕੁ ਜੋਗੇ ਆ, ਜਿੰਨੀ ਕੁ ਗੁੰਜਾਇਸ਼ ਨਿਕਲਦੀ ਆ ਨਾ, ਓਨੀ ਕੁ ਇਹਨਾਂ ਦੀ ਸੇਵਾ ਜ਼ਰੂਰ ਕਰੀਏ। ਅਤੇ ਪਾਣੀ ਪਿਲਾਉਣ 'ਤੇ ਤਾਂ ਕੋਈ ਪੈਸਾ ਨਹੀਂ ਨਾ ਲੱਗਦਾ, ਪਾਣੀ ਤਾਂ ਫ੍ਰੀ ਆ। ਬਸ ਆਪਾਂ ਇੰਨੀ ਕੁ ਹਿੰਮਤ ਕਰਨੀ ਆ ਕਿ ਛੋਟੇ ਛੋਟੇ ਮਿੱਟੀ ਦੇ ਬਰਤਨ ਲਿਆ ਕੇ ਕੋਈ ਛਾਂ ਵਾਲੀ ਜਗ੍ਹਾ ਜਿਹੀ ਲੱਭ ਕੇ ਉੱਥੇ ਰੱਖ ਦਈਏ, ਆਪਣੀ ਛੱਤ ਦੇ ਉੱਤੇ ਥੋੜ੍ਹੀ ਜਿਹੀ ਛਾਂ ਕਰ ਦਈਏ, ਤਾਂ ਜੋ ਕੋਈ ਵੀ ਉੱਡਿਆ ਜਾਂਦਾ ਪਰਿੰਦਾ, ਕੋਈ ਭੁੱਖਾ ਪਿਆਸਾ ਪਰਿੰਦਾ ਸਾਡੇ ਘਰ ਦੀ ਛੱਤ ਤੇ ਬੈਠ ਕੇ ਆਪਣੀ ਪਿਆਸ ਬੁਝਾ ਸਕੇ, ਭੁੱਖ ਮਿਟਾ ਸਕੇ। ਸੱਚ ਕਰਕੇ ਜਾਣਿਓ ਜੇ, ਬਹੁਤ ਦੁਆਵਾਂ, ਬਹੁਤ ਅਸੀਸਾਂ ਦੇ ਕੇ ਜਾਵੇਗਾ। ਜਦੋਂ ਆਪਾਂ ਇਹ ਭਲੇ ਦਾ ਕੰਮ ਕਰਾਂਗੇ ਨਾ, ਇਹ ਤਿੰਨ ਫਾਇਦੇ ਤਾਂ ਸਾਡੇ ਪੱਕੇ ਨੇ। ਇੱਕ ਤਾਂ ਜਦੋਂ ਆਪਾਂ ਕਿਸੇ ਵੀ ਜੀਵ ਦਾ ਭਲਾ ਕਰਦੇ ਆ, ਕਿਸੇ ਵੀ ਤਰੀਕੇ ਦੇ ਨਾਲ ਕੋਈ ਸੇਵਾ ਕਰਦੇ ਆ, ਤਾਂ ਉਹ ਕੀਤੀ ਹੋਈ ਸੇਵਾ ਦਾ ਫਲ ਸਾਨੂੰ ਮਿਲਣਾ ਹੀ ਮਿਲਣਾ ਏ। ਜਿਵੇਂ ਕਿਸਾਨ ਧਰਤੀ ਦੇ ਵਿੱਚ ਇੱਕ ਬੀਜ ਬੀਜਦਾ ਏ ਤਾਂ ਉਹਦੇ ਬਦਲੇ ਕਿੰਨੇ ਗੁਣਾ ਫਲ ਪ੍ਰਾਪਤ ਕਰ ਲੈਂਦਾ ਹੈ ਨਾ, ਉਸੇ ਤਰ੍ਹਾਂ ਜਦੋਂ ਵੀ ਕੋਈ ਵੀ ਜੀਵ ਮਨੁੱਖ ਸੱਚੇ ਮਨੋਂ ਸੇਵਾ ਕਰਦਾ ਏ, ਕੋਈ ਵੀ ਦਾਨ ਪੁੰਨ ਕਰਦਾ ਏ, ਕਿਸੇ ਵੀ ਤਰੀਕੇ ਦੇ ਨਾਲ ਭਲੇ ਦਾ ਕੰਮ ਕਰਦਾ ਏ, ਤਾਂ ਉਹ ਉਹਦਾ ਭਲਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਦੇ ਸਾਹਮਣੇ ਜ਼ਰੂਰ ਆਉਂਦਾ ਏ। ਦੂਸਰਾ ਫਾਇਦਾ ਸਾਨੂੰ ਇਹ ਹੁੰਦਾ ਕਿ ਜਦੋਂ ਅਸੀਂ ਕਿਸੇ ਵੀ ਦੀਨ ਦੁਖੀ ਬੰਦੇ ਦਾ ਸਹਾਰਾ ਬਣਦੇ ਹਾਂ, ਕਿਸੇ ਦਾ ਦੁੱਖ ਦਰਦ ਵੰਡਾਉਂਦੇ ਹਾਂ, ਕਿਸੇ ਦੀ ਮਦਦ ਕਰਦੇ ਹਾਂ, ਤਾਂ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜੇ ਪਿਆਰੇ ਲੱਗਦੇ ਹਾਂ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਇਹੀ ਕੰਮ ਕਰਨ ਦੇ ਲਈ ਸਾਨੂੰ ਭੇਜਿਆ ਏ। ਜੇ ਆਪਾਂ ਕਹਿੰਦੇ ਹਾਂ ਨਾ ਕਿ ਅਸੀਂ ਤਾਂ ਬਹੁਤ ਪਾਠ ਪੂਜਾ ਕਰਦੇ ਹਾਂ, ਗੁਰੂ ਘਰੇ ਜਾਂਦੇ ਹਾਂ, ਤਾਂ ਗੁਰੂ ਘਰੇ ਜਾਣ ਦਾ ਫਾਇਦਾ ਤਾਂ ਏ, ਸਾਡੇ ਪਾਠ ਪੂਜਾ ਕਰਨ ਦਾ ਫਾਇਦਾ ਤਾਂ ਏ ਜੇ ਸਾਡੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਆਵੇ, ਕਿਉਂਕਿ ਗੁਰੂ ਸਾਹਿਬ ਜੀ ਦੀ ਪਹਿਲੀ ਸਿੱਖਿਆ ਹੈ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਦੇ ਵਿੱਚ ਧਰਤੀ ਦੇ ਸਭ ਜੀਵ ਆਉਂਦੇ ਨੇ, ਮਨੁੱਖ ਤੋਂ ਲੈ ਕੇ ਧਰਤੀ ਦੇ ਛੋਟੇ ਜਿਹੇ ਜੀਵ ਕੀੜੀ ਤੱਕ। ਜੇ ਅਸੀਂ ਭਲਾ ਕਰ ਸਕਦੇ ਹਾਂ ਤਾਂ ਭਲਾ ਕਰੀਏ। ਜਿੰਨਾ ਭਲਾ ਕਰਾਂਗੇ ਨਾ, ਓਨਾ ਹੀ ਸਾਡਾ ਭਲਾ ਹੋਵੇਗਾ। ਜਿੰਨਾ ਹੀ ਅਸੀਂ ਕਿਸੇ ਦੀਨ ਦੁਖੀ, ਕਿਸੇ ਦਰਦ ਦੇ ਵਿੱਚ ਜੀਵ ਦੀ ਸਹਾਇਤਾ ਕਰਾਂਗੇ, ਮਦਦ ਕਰਾਂਗੇ, ਉਹਦੇ ਤੇ ਤਰਸ ਕਰਾਂਗੇ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰਨਗੇ। ਸਿਆਣੇ ਕਹਿੰਦੇ ਨੇ ਵੀ ਇਹ ਪੰਛੀ ਪਰਿੰਦੇ ਜਿਸ ਘਰ ਦਾ ਵੀ ਕੋਈ ਦਾਣਾ ਖਾਂਦੇ ਨੇ ਨਾ, ਉਹਦੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਜਾਂਦੇ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਇਸ ਘਰ ਪਰਿਵਾਰ ਦੇ ਉੱਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਬਣਾਈ ਰੱਖੀ, ਇਸ ਘਰ ਪਰਿਵਾਰ ਦੇ ਰਿਜ਼ਕ ਦੇ ਵਿੱਚ ਵਾਧਾ ਰੱਖੀ, ਪਰਮਾਤਮਾ ਇਹਨਾਂ ਨੂੰ ਬਹੁਤਾ ਬਹੁਤਾ ਦੇਵੀਂ ਤਾਂ ਜੋ ਇਹ ਇਸੇ ਤਰ੍ਹਾਂ ਹੀ ਦੀਨ ਦੁਖੀਆਂ ਦੀ ਮਦਦ ਕਰਦੇ ਰਹਿਣ, ਇਹ ਸੇਵਾ ਕਰਦੇ ਰਹਿਣ, ਦਾਨ ਪੁੰਨ ਕਰਦੇ ਰਹਿਣ। ਕਹਿੰਦੇ ਇਸ ਤਰ੍ਹਾਂ ਇਹ ਪੰਛੀ ਪਰਿੰਦੇ ਉਸ ਘਰ ਪਰਿਵਾਰ ਦੇ ਲਈ, ਉਸ ਜੀਵਾਂ ਦੇ ਲਈ ਅਰਦਾਸਾਂ ਬੇਨਤੀਆਂ ਕਰਦੇ ਨੇ। ਆਪਣੇ ਵਰਗੇ ਨਹੀਂ ਆ, ਬੇਸ਼ੁਕਰੇ ਨਹੀਂ ਆ, ਜਿਸ ਘਰ ਦਾ ਖਾਂਦੇ ਨੇ ਨਾ, ਉਸ ਘਰ ਦਾ ਭਲਾ ਮੰਗਦੇ ਨੇ। ਅਤੇ ਇਹਦੀ ਉਦਾਹਰਨ ਆਪਾਂ ਨੂੰ ਗੁਰੂ ਇਤਿਹਾਸ ਦੀ ਇੱਕ ਸਾਖੀ ਦੇ ਵਿੱਚੋਂ ਵੀ ਮਿਲਦੀ ਆ। ਕਹਿੰਦੇ ਇੱਕ ਪਰਿਵਾਰ ਹੋਇਆ ਜਿਸ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਬੜੇ ਮਾੜੇ ਦਿਨ ਉਹਨਾਂ ਦੇ ਉੱਤੇ ਚੱਲ ਰਹੇ ਸਨ। ਕਹਿੰਦੇ ਉਸ ਘਰ ਦੇ ਵਿੱਚ ਇੱਕ ਦਰਖਤ ਸੀ, ਉਹ ਦਰਖਤ ਦੇ ਉੱਤੇ ਇੱਕ ਚਿੜਾ ਤੇ ਚਿੜੀ ਰਹਿੰਦੇ ਸਨ। ਉਸ ਪਰਿਵਾਰ ਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ ਵੀ ਇਸ ਘਰ ਦੇ ਵਿੱਚ ਬਹੁਤ ਗਰੀਬੀ ਆ, ਇਹਨਾਂ ਦੇ ਬੱਚੇ ਵੱਡੇ ਹੋ ਰਹੇ ਨੇ ਅਤੇ ਇਹਨਾਂ ਦੇ ਤਾਂ ਘਰ ਦੀ ਰੋਟੀ ਮਸਾਂ ਪੱਕਦੀ ਆ।
ਕਹਿੰਦੇ ਉਹ ਚਿੜਾ ਚਿੜੀ ਨੂੰ ਇੰਨਾ ਕੁ ਗਿਆਨ ਸੀ ਕਿ ਇਹਨਾਂ ਦਾ ਭਲਾ ਤਾਂ ਹੋ ਸਕਦਾ ਹੈ ਜੇਕਰ ਇਹ ਸੇਵਾ ਕਰਨੀ ਸ਼ੁਰੂ ਕਰ ਦੇਣ, ਆਪਣੇ ਰਿਜ਼ਕ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦੇਣ। ਉਹ ਚਿੜਾ ਚਿੜੀ ਨੇ ਆਪਸ ਦੇ ਵਿੱਚ ਗੱਲਾਂ ਕਰਨੀਆਂ ਵੀ ਹੁਣ ਇਹਨਾਂ ਨੂੰ ਕੌਣ ਸਮਝਾਵੇ ਕਿ ਸੇਵਾ ਕਰਿਆ ਕਰੋ, ਦਸਵੰਧ ਕੱਢਿਆ ਕਰੋ, ਗੁਰੂ ਸਾਹਿਬ ਜੀ ਤੁਹਾਡੀ ਕਮਾਈ ਦੇ ਵਿੱਚ ਬਰਕਤਾਂ ਪਾਉਣਗੇ। ਹੁਣ ਕਹਿੰਦੇ ਇਹਨਾਂ ਦੀ ਭਾਸ਼ਾ ਉਹ ਪਰਿਵਾਰ ਨੂੰ ਕਿੱਥੋਂ ਸਮਝ ਆਵੇ। ਕਹਿੰਦੇ ਫਿਰ ਦੋਵਾਂ ਜੀਆਂ ਨੇ ਰਲ ਕੇ ਫੈਸਲਾ ਕੀਤਾ ਵੀ ਚਲੋ ਕੋਈ ਨਹੀਂ, ਆਪਾਂ ਇਹਨਾਂ ਨੂੰ ਨਹੀਂ ਸਮਝਾ ਸਕਦੇ, ਪਰ ਆਪਾਂ ਤਾਂ ਇਹਨਾਂ ਦੇ ਲਈ ਭਲਾ ਕਰ ਸਕਦੇ ਆ ਨਾ। ਇੰਜ ਕਰਿਆ ਕਰੀਏ, ਜਦੋਂ ਵੀ ਇਹ ਆਪਣੇ ਘਰ ਦੇ ਦਾਣੇ ਸੁਕਾਉਣ ਦੇ ਲਈ ਪਾਉਂਦੇ ਆ, ਜਦੋਂ ਵੀ ਇਹ ਘਰ ਦੇ ਵਿੱਚ ਦਾਣੇ ਲਿਆ ਕੇ ਸੁੱਟਦੇ ਆ ਨਾ, ਆਪਣੇ ਤੋਂ ਜਿੰਨਾ ਕੁ ਹੁੰਦਾ ਏ ਆਪਾਂ ਓਨਾ ਕਰੀਏ, ਆਪਾਂ ਆਪਣੀਆਂ ਚੁੰਝਾਂ ਦੇ ਵਿੱਚ ਭਰ ਕੇ ਇਹਨਾਂ ਦੇ ਘਰ ਦੇ ਦਾਣੇ ਗੁਰੂ ਕੇ ਲੰਗਰਾਂ ਵਿੱਚ ਪਾ ਆਇਆ ਕਰੀਏ। ਕਹਿੰਦੇ ਇਹਨਾਂ ਨੇ ਇਸੇ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਜਿਉਂ-ਜਿਉਂ ਇਹਨਾਂ ਨੇ ਚੁੰਝਾਂ ਦੇ ਵਿੱਚ ਭਰ ਭਰ ਕੇ ਦਾਣੇ ਗੁਰੂ ਕੇ ਲੰਗਰਾਂ ਦੇ ਵਿੱਚ ਪਾ ਕੇ ਆਉਣੇ ਸ਼ੁਰੂ ਕੀਤੇ, ਤਿਉਂ-ਤਿਉਂ ਇਹਨਾਂ ਦੇ ਘਰ ਦੀ ਬਰਕਤ ਵਧਣੀ ਸ਼ੁਰੂ ਹੋ ਗਈ। ਕਹਿੰਦੇ ਇਹਨਾਂ ਦੇ ਦਿਨ ਅੱਜ ਹੋਰ ਕੱਲ੍ਹ ਹੋਰ, ਇਹ ਤਾਂ ਸੌਖੀ ਰੋਟੀ ਖਾਣ ਲੱਗ ਪਏ, ਧਨ ਇਕੱਠਾ ਹੋ ਗਿਆ। ਇਸ ਪਰਿਵਾਰ ਨੇ ਸੋਚਿਆ ਵੀ ਧਨ ਇਕੱਠਾ ਹੋ ਗਿਆ ਹੈ, ਹੁਣ ਕਿਉਂ ਨਾ ਇੱਕ ਨਵਾਂ ਸੋਹਣਾ ਪੱਕਾ ਘਰ ਬਣਾ ਲਈਏ, ਕਿਉਂਕਿ ਘਰ ਕੱਚਾ ਸੀ, ਬਰਸਾਤਾਂ ਦੇ ਵਿੱਚ ਚੋਂਦਾ ਰਹਿੰਦਾ ਸੀ। ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਘਰ ਬਣਾਉਣ ਬਾਰੇ ਸੋਚਿਆ। ਕਹਿੰਦੇ ਜਿਉਂ ਹੀ ਘਰ ਬਣਾਉਣ ਲੱਗੇ ਤਾਂ ਵਿਹੜੇ ਦੇ ਵਿੱਚ ਉਹ ਰੁੱਖ ਇਹਨਾਂ ਦੇ ਘਰ ਵਿੱਚ ਅੜਚਣ ਬਣ ਰਿਹਾ ਸੀ। ਕਹਿੰਦੇ ਸਭ ਤੋਂ ਪਹਿਲਾਂ ਇਹਨਾਂ ਨੇ ਉਹ ਰੁੱਖ ਪਟਾ ਦਿੱਤਾ। ਜਦੋਂ ਰੁੱਖ ਪਟਾਇਆ ਤਾਂ ਉਹ ਚਿੜੇ ਚਿੜੀ ਦਾ ਰਹਿਣ ਬਸੇਰਾ ਵੀ ਉੱਜੜ ਗਿਆ, ਆਲਣਾ ਥੱਲੇ ਡਿੱਗ ਗਿਆ। ਕਹਿੰਦੇ ਉਹ ਪੰਛੀਆਂ ਨੇ ਤਾਂ ਆਪਣਾ ਰਹਿਣ ਬਸੇਰਾ ਕਿਤੇ ਹੋਰ ਬਣਾ ਲਿਆ, ਪਰ ਇਸ ਘਰ ਦਾ ਦਸਵੰਧ ਗੁਰੂ ਘਰੇ ਜਾਣਾ ਬੰਦ ਹੋ ਗਿਆ। ਕਹਿੰਦੇ ਇਹਨਾਂ ਨੇ ਘਰ ਤਾਂ ਨਵਾਂ ਬਣਾ ਲਿਆ, ਪਰ ਜਿਉਂ ਹੀ ਚਿੜਾ ਚਿੜੀ ਨੇ ਇਹਨਾਂ ਦਾ ਘਰ ਛੱਡਿਆ, ਤਿਉਂ ਹੀ ਇਹਨਾਂ ਦੇ ਘਰ ਦੇ ਵਿੱਚ ਪਹਿਲਾਂ ਵਰਗੀ ਗੁਰਬਤ ਆਉਣੀ ਸ਼ੁਰੂ ਹੋ ਗਈ। ਇਹ ਖੁਦ ਹੈਰਾਨ ਸਨ ਵੀ ਸਾਡੇ ਨਾਲ ਕੀ ਬਣ ਗਿਆ। ਕਹਿੰਦੇ ਇੱਕ ਦਿਨ ਕੋਈ ਸਾਧੂ ਸੰਤ ਫਕੀਰ ਮਿਲਿਆ, ਕਮਾਈ ਵਾਲਾ ਸੀ। ਉਹਨੇ ਦੱਸਿਆ ਕਿ ਭਾਈ ਤੁਹਾਡੇ ਚੰਗੇ ਦਿਨ ਤੁਹਾਡੇ ਤੇ ਕਿਵੇਂ ਆਏ ਸੀ ਅਤੇ ਹੁਣ ਮਾੜੇ ਕਿਉਂ ਆ ਗਏ ਆ। ਸਾਰਾ ਕਾਰਨ ਦੱਸਿਆ ਵੀ ਤੁਹਾਡੇ ਘਰ ਦੇ ਵਿੱਚ ਇੱਕ ਚਿੜਾ ਅਤੇ ਚਿੜੀ ਸਨ, ਇਹ ਦੋ ਪੰਛੀਆਂ ਕਰਕੇ ਤੁਹਾਡਾ ਭਲਾ ਹੋਇਆ ਸੀ, ਪਰ ਤੁਸੀਂ ਦਿਨ ਬਦਲਦਿਆਂ ਸਾਰ ਸਭ ਤੋਂ ਪਹਿਲਾਂ ਉਹਨਾਂ ਦਾ ਘਰ ਉਜਾੜ ਕੇ ਰੱਖ ਦਿੱਤਾ। ਉਹਨਾਂ ਨੇ ਤਾਂ ਆਪਣਾ ਘਰ ਹੋਰ ਕਿਤੇ ਜਾ ਕੇ ਬਣਾ ਲਿਆ ਏ, ਪਰ ਤੁਹਾਡੇ ਘਰ ਦੀ ਸੇਵਾ, ਤੁਹਾਡੇ ਘਰ ਦਾ ਦਸਵੰਧ ਰੁਕ ਗਿਆ, ਇਸ ਕਰਕੇ ਤੁਸੀਂ ਫਿਰ ਪਹਿਲਾਂ ਵਾਲੇ ਹਾਲਾਤਾਂ ਦੇ ਵਿੱਚ ਆ ਗਏ। ਸੋ ਇਸ ਸਾਖੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ ਕਿ ਉਹ ਪੰਛੀ, ਉਹਨਾਂ ਨੂੰ ਇਸ ਘਰ ਪਰਿਵਾਰ ਤੋਂ ਕੀ ਲੈਣਾ ਦੇਣਾ ਸੀ, ਉਹਨਾਂ ਦਾ ਕੋਈ ਸਵਾਰਥ ਨਹੀਂ ਸੀ, ਸਿਰਫ ਉਹ ਇਸ ਘਰ ਪਰਿਵਾਰ ਦੇ ਨਾਲ ਜੀਆਂ ਨਾਲ ਪਿਆਰ ਕਰਦੇ ਸੀ, ਹਮਦਰਦੀ ਰੱਖਦੇ ਸੀ, ਦਿਲੋਂ ਇਹਨਾਂ ਦਾ ਭਲਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਦਾ ਭਲਾ ਕਰਨਾ ਸ਼ੁਰੂ ਕੀਤਾ। ਕਿਉਂਕਿ ਜਿਹੜੇ ਪੰਛੀ ਪਰਿੰਦੇ ਨੇ ਨਾ, ਇਹ ਪਿਆਰ ਦੇ ਭੁੱਖੇ ਨੇ, ਜਿੱਥੇ ਰਹਿੰਦੇ ਨੇ ਨਾ ਉਹਨਾਂ ਦਾ ਹੀ ਭਲਾ ਮੰਗਦੇ ਨੇ, ਉਹ ਭਲਾ ਕਰਨ ਚਾਹੇ ਨਾ ਕਰਨ, ਪਰ ਇਹ ਉਹਨਾਂ ਦਾ ਭਲਾ ਜ਼ਰੂਰ ਮੰਗਦੇ ਆ। ਸੋ ਮੁੱਕਦੀ ਗੱਲ ਇਹ ਆ ਕਿ ਇਹ ਪੰਛੀ ਪਰਿੰਦਿਆਂ ਦਾ ਭਲਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰੀਏ, ਇਹਨਾਂ ਦੀਆਂ ਦੁਆਵਾਂ ਅਸੀਸਾਂ ਇਕੱਠੀਆਂ ਕਰੀਏ, ਕਿਉਂਕਿ ਕੋਈ ਪਤਾ ਨਹੀਂ ਕਿਹੜੇ ਜੀਵ ਦੇ ਮੂੰਹੋਂ ਨਿਕਲੀ ਹੋਈ ਅਸੀਸ ਸਾਡੇ ਸਾਰੇ ਕਾਰਜ ਸਵਾਰ ਦੇਵੇ, ਸਾਡੀ ਜ਼ਿੰਦਗੀ ਦੇ ਦੁੱਖ ਦੋਸ਼ ਦੂਰ ਕਰ ਦੇਵੇ। ਤੇ ਫਿਰ ਆਓ ਜਿੰਨੇ ਕੁ ਜੋਗੇ ਆ ਓਨੀ ਕੁ ਸੇਵਾ ਇਹਨਾਂ ਪੰਛੀ ਪਰਿੰਦਿਆਂ ਦੀ ਜ਼ਰੂਰ ਕਰੀਏ। ਅਤੇ ਇੱਕ ਗੱਲ ਹੋਰ ਨੋਟ ਕਰਿਓ ਜੇ, ਜਦੋਂ ਵੀ ਤੁਸੀਂ ਇਹਨਾਂ ਪੰਛੀ ਪਰਿੰਦਿਆਂ ਜਾਨਵਰਾਂ ਦੇ ਲਈ ਕੋਈ ਵੀ ਕੰਮ ਕਰੋਗੇ, ਇਹਨਾਂ ਨੂੰ ਦਾਣਾ ਪਾਣੀ ਪਾਓਗੇ, ਇਹਨਾਂ ਨੂੰ ਉਹ ਦਾਣਾ ਪਾਣੀ ਛਕਦਿਆਂ ਨੂੰ ਦੇਖ ਕੇ ਤੁਹਾਡੇ ਮਨ ਨੂੰ ਬਹੁਤ ਖੁਸ਼ੀ, ਬਹੁਤ ਸਕੂਨ ਮਿਲਣਾ ਹੈ, ਤੁਹਾਨੂੰ ਆਪਣੇ ਆਪ ਨੂੰ ਬਹੁਤ ਚੰਗਾ ਲੱਗੇਗਾ। ਇੱਕ ਦੋ ਦਿਨ ਇਹ ਕੰਮ ਕਰਕੇ ਦੇਖੋ, ਬਾਅਦ ਦੇ ਵਿੱਚ ਨਾ ਇਹ ਕੰਮ ਕੀਤੇ ਤੋਂ ਬਿਨਾਂ ਤੁਸੀਂ ਰਹਿ ਹੀ ਨਹੀਂ ਸਕਣਾ। ਆਪ ਰੋਟੀ ਖਾਣ ਬੈਠੋਗੇ ਨਾ, ਇਹਨਾਂ ਦਾ ਧਿਆਨ ਆ ਜਾਣਾ ਹੈ ਵੀ ਹਾਂ, ਮੈਂ ਅੱਜ ਇਹਨਾਂ ਨੂੰ ਚੋਗਾ ਨਹੀਂ ਪਾਇਆ, ਇਹਨਾਂ ਨੂੰ ਪਾਣੀ ਨਹੀਂ ਪਿਲਾਇਆ। ਨਾਲ ਦੀ ਨਾਲ ਆਪਣੀ ਰੋਟੀ ਖਾਣ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਲਈ ਸੋਚੋਗੇ। ਸੋ ਇਸ ਤਰ੍ਹਾਂ ਨਾ ਨਿੱਕੇ ਨਿੱਕੇ ਕੰਮ ਕਰਕੇ ਆਪਣੇ ਮਨ ਨੂੰ ਵੀ ਬੜੀ ਖੁਸ਼ੀ ਮਿਲਦੀ ਆ।